ਤੇ ਲੋ ਜੀ, ਤਰੀਕ ਅੱਜ 13 ਹੋ ਗਈ। ਅੱਜ ਮਿਲਣੀ ਸੀ। ਚਲੋ ਭਾਈ ਹੈਗਾ ਉਰੇ ਮੇਰਾ, ਤੇ ਆਪਾਂ ਜਾ ਰਹੇ ਜੀ ਆਨੰਦਪੁਰ ਸਾਹਿਬ ਅੱਜ। ਟਾਈਮ ਤਕਰੀਬਨ 6:30 ਹੋ ਗਏ। ਆਪਾਂ ਨੇ ਸਰਹੰਦ ਜਾਣਾ ਜੀ, ਸਰਹੰਦ ਤੋਂ ਟਰੇਨ ਫੜਨੀ ਹੈ ਜੀ।
May I have your attention, please? Train number 64515 from Ambala Cantt to Birmingham via Basti Pathan, Morinda,
ਇਹਨਾਂ ਦਾ ਵੀ।
Is arriving shortly on platform number 3. यात्रीगण कृपया ध्यान दें।
ਟ੍ਰੇਨ ਆ ਗਈ, ਤੂੰ ਪੈਸੇ ਕੱਟ।
6451 अंबाला कैंट से चलकर बस्ती पठान, मोरिंदा, रूपनगर।
ਤੇ ਲੋ ਜੀ, ਆਪਾਂ ਫਤਿਹਗੜ੍ਹ ਸਾਹਿਬ ਆ ਗਏ ਜੀ। ਟਰੇਨ ਦਾ ਟਾਈਮ 7:20 ਤੇ ਸੀ ਸਰਹੰਦ ਤੋਂ, ਤੇ ਮੈਂ 2 ਕੁ ਮਿੰਟ ਪਹਿਲਾਂ ਹੀ ਪੁੱਜਿਆ ਸੀ। ਆਪਣੇ ਨਾਨਕੇ ਪਿੰਡ ਤੋਂ ਹੀ ਗਿਆ ਸੀ ਮੈਂ ਆਨੰਦਪੁਰ ਸਾਹਿਬ। ਟਰਾਲੀ 12 ਤਰੀਕ ਨੂੰ ਲੰਘੀ ਸੀ ਪਿੰਡ ਤੋਂ, ਤੇ ਮੈਂ ਮਾਮੇ ਦੇ ਮੁੰਡੇ ਦੇ ਵਿਆਹ ਕਰਕੇ ਆਪਾਂ ਇੱਕ ਦਿਨ ਥੋੜ੍ਹਾ ਜਿਹਾ ਲੇਟ ਗਏ ਆ। ਤੇ ਲੋ ਜੀ, ਆਪਾਂ ਮੋਰਿੰਡੇ ਆ ਗਏ ਜੀ। ਹਰੇਕ ਸਟੇਸ਼ਨ ਤੇ ਲਗਭਗ ਫੁੱਲ ਸੀ ਹਰੇਕ ਸਟੇਸ਼ਨ ਤੇ। ਤੇ ਲੋ ਜੀ, ਆਪਾਂ ਰੋਪੜ ਪੁੱਜ ਗਏ ਜੀ। ਤੇ ਇਸ ਤੋਂ ਦੂਜੀ ਸਾਈਡ ਇਹ ਟ੍ਰੇਨ ਖੜ੍ਹੀ ਆ, ਉਹ ਅੰਮ੍ਰਿਤਸਰ ਨੂੰ ਜਾਂਦੀ ਹੈ ਜੀ ਡੇਲੀ। ਸਵੇਰੇ 8:30 ਤੋਂ, 8:30 ਦਾ ਟਾਈਮ ਹੈ ਇਹਦਾ ਰੋਪੜ ਦਾ। ਤੇ ਕ੍ਰੋਸਿੰਗ ਪੈ ਗਈ ਜੀ। ਆਪਾਂ ਵੀ ਗਏ ਆ ਇਹ ਟ੍ਰੇਨ ਨੂੰ ਬਹੁਤ ਵਾਰ, ਲਗਭਗ ਸਾਲ 'ਚ ਨੂੰ ਜਾਂਦੀ ਰਹਿੰਦੀ ਆ ਇੱਕ ਦੋ ਵਾਰ, ਜਦੋਂ ਲੰਗਰ ਹੁੰਦਾ ਅੰਮ੍ਰਿਤਸਰ। ਤੇ ਲੋ ਜੀ, ਆਪਾਂ ਪੁੱਜ ਗਏ ਜੀ ਸ਼੍ਰੀ ਅਨੰਦਪੁਰ ਸਾਹਿਬ। ਇੱਥੇ ਸਟੇਸ਼ਨ ਤੋਂ ਬਿਲਕੁਲ ਨੇੜੇ ਹੀ ਹੈ ਆਪਣਾ ਲੰਗਰ। ਸਟੇਸ਼ਨ ਤੋਂ ਦੂਜੀ ਸਾਈਡ ਸਿਮਰਨ ਹੋਟਲ ਆ, ਉਹ ਸਿਮਰਨ ਹੋਟਲ ਦੀ ਨਾਲੇ ਲੰਗਰ ਬਿੱਟੋ ਦਾ, ਉਹਨਾਂ ਦੀ ਕੋਠੀ ਆ ਸਿਮਰਨ ਹੋਟਲ ਦੀ।
ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ। ਬੜਾ ਮਾਲਕ ਦਾ ਮਾਲਕ ਵਿੱਚ ਤਿਆਰ ਆ ਵਾਹਿਗੁਰੂ ਜੀ। ਮੂੰਗੀ ਦੀ ਦਾਲ ਤੇ ਭਾਜੀ ਤਿਆਰ ਆ। ਗਰਮਾ ਗਰਮ ਪ੍ਰਸ਼ਾਦਾ, ਲੱਸੀ ਨਾਲ ਦਹੀਂ ਆ ਵਾਹਿਗੁਰੂ ਜੀ।
ਆਜੋ ਕਰਮਾਂ ਵਾਲਿਓ, ਭਾਗਾਂ ਵਾਲਿਓ।
ਤੇ ਲੋ ਜੀ, ਸਿਮਰਨ ਹੋਟਲ ਵਾਲੀ ਗਲੀ ਆ ਗਈ, ਬਿਲਕੁਲ ਰੋਡ ਤੇ ਹੀ ਹੈ ਜੀ ਇਹ ਸਿਮਰਨ ਹੋਟਲ। ਇਹਨਾਂ ਦੀ ਕੋਠੀ ਹੈ ਜੀ ਬੈਕ ਸਾਈਡ, ਉਹਨਾਂ ਦੇ ਵਿੱਚ ਆਪਣਾ ਲੰਗਰ ਹੁੰਦਾ ਹੈ ਜੀ। ਤੇ ਮੂਹਰੇ ਹੀ ਲੰਗਰ ਫਰੂਟ ਚਾਟ ਦਾ ਹੁੰਦਾ ਹੈ ਬੱਡੋ ਦਾ, ਜ਼ਿਲ੍ਹਾ ਹੁਸ਼ਿਆਰਪੁਰ। ਉਹ ਲੰਗਰ 'ਚ ਵੀ ਆਪਾਂ ਜਾਇਆ ਕਰਦੇ ਆ। ਤੇ ਹੋਟਲ ਆ ਗਿਆ ਜੀ ਸਿਮਰਨ। ਤੇ ਸਾਹਮਣੇ ਆਪਣੇ ਲੰਗਰ ਦਾ ਬੈਨਰ ਲੱਗਿਆ ਵਾ ਜੀ।
ਹਾਂਜੀ, ਉਹ ਰਾਹ ਚੜ੍ਹ ਕੇ ਸਿੱਧਾ ਹੀ ਉਧਰ ਹੀ ਸਾਈਡ ਜਾਂਦਾ ਬਹੁਤ
ਇੱਥੇ ਹੁੰਦਾ ਜੀ ਆਪਣਾ ਸਵੇਰੇ ਦਹੀਂ ਪਰੌਂਠਾ ਜੀ, ਮਟਰ ਪਨੀਰ ਪ੍ਰਸ਼ਾਦਾ ਦੁਪਹਿਰ ਨੂੰ ਤੇ ਸ਼ਾਮ ਨੂੰ ਦਹੀਂ ਭੱਲੇ।
ਹੋ ਗਿਆ, ਹੋ ਗਿਆ ਬਸ ਸ਼ੁਰੂ।
ਤੇ
ਸਤਿ ਸ੍ਰੀ ਅਕਾਲ ਜੀ।
ਮੁੰਡਾ ਬਵਾਨੀ ਤੋਂ ਆ।
ਸਤਿ ਸ੍ਰੀ ਅਕਾਲ ਜੀ। ਮੈਂ ਹੁਣੇ ਆਇਆ ਜੀ, ਲੇਟ ਹੋ ਗਏ, ਲੇਟ ਹੋ ਗਏ। ਸਤਿ ਸ੍ਰੀ ਅਕਾਲ ਜੀ। ਆਏ ਦਹੀਂ ਪਰੌਂਠਾ ਜੀ, ਦਹੀਂ ਪਰੌਂਠਾ। ਠੰਡੀ ਲੱਸੀ ਆ ਜੀ, ਦਹੀਂ ਪਰੌਂਠਾ ਛਕ ਕੇ, ਦਹੀਂ ਪਰੌਂਠਾ ਛਕ ਕੇ ਜੀ, ਗਰਮਾ ਗਰਮ ਪਰੌਂਠੇ ਬਰਤਨ ਲਈ ਜਾਓ ਮਾਤਾ, ਆ ਜਾਓ, ਛਕ ਲਓ ਜੀ ਪਰੌਂਠੇ। ਠੰਡੀ ਲੱਸੀ ਆ ਜੀ, ਦਹੀਂ ਪਰੌਂਠਾ।
ਆਜਾ ਦਾ ਆਪਾਂ ਲਾਹਾ ਲੈ ਕੇ ਜਾਣਾ ਵਾ। ਇੱਕ ਸਾਲ ਦੀ ਗੱਲ ਚਲੀ ਜਾਣੀ, ਇੱਕ ਸਾਲ ਦੀ। 365 ਦਿਨ ਹੁੰਦੇ ਆ ਸਾਲ ਦਾ।
ਨਾ ਨਾ, ਅਸੀਂ ਤਾਂ ਪਹੁੰਚ ਗਏ ਜੀ, ਤੁਹਾਨੂੰ ਪੁੱਛਿਆ, ਤੁਸੀਂ ਉਰੇ ਆਉਣਾ ਜੀ ਇਹਨਾਂ ਕੋਲ।
ਜੋ 360 ਦਿਨ ਤਾਂ ਆਪਾਂ ਕਰੇ ਕੰਮ ਹੀ ਕਰਨੇ ਆ। ਆ 5 ਦਿਨ ਹੀ ਆਪਾਂ ਗੁਰੂ ਚਰਨਾਂ ਚ ਆਏ ਆ, ਇਹ ਪੰਜਾਂ ਦਿਨਾਂ 'ਚ
ਤੇ ਲੋ ਜੀ, ਆਪਾਂ ਹੁਣ ਮੱਥਾ ਟੇਕਣ ਆਏ ਜੀ। ਆਪਾਂ ਜਾਣ ਲੱਗੇ ਮੱਥਾ ਟੇਕਦੇ ਤੇ ਆਉਣ ਲੱਗੇ ਵੀ ਜੀ।
ਚਾਰ ਪੁੱਤ ਵਾਰ ਕੇ, ਓ ਸ਼ੁਕਰ ਮਨਾਇਆ ਸੀ। ਚਾਰ ਪੁੱਤ ਵਾਰ ਕੇ, ਓ ਸ਼ੁਕਰ ਮਨਾਇਆ, ਚਾਰ ਪੁੱਤ ਵਾਰ ਕੇ, ਓ ਸ਼ੁਕਰ ਮਨਾਇਆ ਸੀ, ਮਨਾਇਆ ਸੀ।
ਵਾਹਿਗੁਰੂ, ਵਾਹਿਗੁਰੂ, ਤੇਰੇ ਕਵਣ ਕਵਣ ਗੁਣ ਕਹਿ ਕੇ।
ਬਾਬਾ ਜੀ, ਮਟਰ ਪਨੀਰ ਹੈ ਜੀ, ਗਰਮਾ ਗਰਮ ਪ੍ਰਸ਼ਾਦਾ, ਠੰਡੀ ਲੱਸੀ ਹੈ ਜੀ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਜੀ। ਲੰਗਰ ਛਕ ਕੇ ਜਾਇਓ ਜੀ, ਮਟਰ ਪਨੀਰ, ਠੰਡੀ ਲੱਸੀ ਛਕ ਕੇ ਜੀ।
ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਹਰਿਮੰਦਰ ਸਾਹਿਬ ਦੀ ਸੇਵਾ ਕਰਾਈ। ਖਾਲਸਾ ਜੀ, ਬੜੇ ਪਿਆਰ ਸਤਿਕਾਰ ਨਾਲ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਨੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ।
ਆਨੰਦਪੁਰ ਸਾਹਿਬ ਉੱਥੇ ਜਾ ਕੇ ਦੁਕਾਨ।
ਘੈਂਟ ਜੀ, ਇਹਦੀ ਫੋਟੋ ਖਿੱਚਣ ਵਾਲੀ ਪਹਿਲਾਂ ਜੀ।
ਤੇ ਇਹ ਗੁਰਦੁਆਰਾ ਹੈ ਜੀ ਸ਼ਹੀਦੀ ਬਾਗ, ਇਹਦੇ ਬਿਲਕੁਲ ਹੀ ਸਾਹਮਣੇ ਗੁਰਦੁਆਰਾ ਹੈ ਜੀ ਆਨੰਦਗੜ੍ਹ ਦਾ ਕਿਲ੍ਹਾ। ਇਹ ਆਨੰਦਗੜ੍ਹ ਕਿਲ੍ਹਾ ਜੀ। ਰਾਤ ਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਮੱਥਾ ਮੁੱਥਾ ਜਿਹੜੇ ਗੁਰਦੁਆਰੇ ਰਹਿ ਲਏ ਇਹ ਆਨੰਦਗੜ੍ਹ ਤੇ, ਉੱਥੇ ਮੱਥਾ ਟੇਕ ਕੇ ਆਈਦਾ ਜੀ। ਤੇ ਸਵੇਰੇ ਫਿਰ ਆਪਣਾ ਡੇਲੀ ਚੱਲਦਾ ਜੀ ਦਹੀਂ ਪਰੌਂਠਾ। ਤੇ ਸ਼ਾਮ ਨੂੰ ਜਿਵੇਂ ਚਾਹ ਨਾਲ ਬ੍ਰੈਡ ਪਕੌੜੇ ਹੁੰਦੇ ਆ ਜੀ ਤੇ ਕੁਰਕੁਰੇ ਹੁੰਦੇ ਆ ਜੀ। ਤੇ ਦੁਪਹਿਰ ਨੂੰ ਮਟਰ ਪਨੀਰ ਦਹੀਂ ਹੁੰਦਾ ਜੀ ਤੇ ਸਬਜ਼ੀ ਹੁੰਦੀ ਹੈ ਜੀ ਮਟਰ ਪਨੀਰ ਦੀ ਪ੍ਰਸ਼ਾਦਾ।
ਦਹੀਂ ਪਰੌਂਠਾ, ਠੰਡੀ ਲੱਸੀ ਛਕ ਕੇ ਜੀ। ਦਹੀਂ ਪਰੌਂਠਾ ਛਕ ਕੇ ਜੀ, ਠੰਡੀ ਲੱਸੀ ਛਕ ਕੇ ਬਾਬਾ ਜੀ। ਗਰਮਾ ਗਰਮ ਪਰੌਂਠੇ ਆ, ਦਹੀਂ ਆ, ਠੰਡੀ ਲੱਸੀ ਛਕ ਕੇ ਵੀਰੇ। ਛਕ ਦਹੀਂ ਪਰੌਂਠਾ, ਆ ਜਾਓ। ਦਹੀਂ ਪਰੌਂਠਾ ਛਕ ਕੇ ਜੀ, ਠੰਡੀ ਲੱਸੀ ਛਕ ਕੇ। ਅਸੀਂ ਛਕੀਏ ਪਰੌਂਠੇ ਤੱਤੇ ਨੀ, ਸ਼ੁਭਾ ਖੰਡ ਸ਼ਾਮੀ ਆਨੰਦਪੁਰ ਸਾਹਿਬ ਨੀ। ਤੇ ਲੋ ਜੀ, ਹੁਣ ਆਪਾਂ ਬੱਡੋ ਵਾਲੇ ਲੰਗਰ 'ਚ ਜਾ ਰਹੇ ਆ। ਬੱਡੋ ਆ, ਜ਼ਿਲ੍ਹਾ ਹੁਸ਼ਿਆਰਪੁਰ। ਫਰੂਟ ਚਾਟ, ਫਰੂਟ ਚੈੱਕ ਕਰਨ ਜਾ ਰਹੇ ਆਪਾਂ ਜੀ, ਫਰੂਟ ਚਾਟ।
ਆ ਹੁਣ ਕਾਹਨੂੰ ਵਿੱਚ ਨੂੰ ਕਰੀਏ? ਆ ਹੁਣ ਕਾਹਨੂੰ ਵਿੱਚ ਨੂੰ ਕਰੀਏ?
ਅੰਦਰੇ ਲੱਗੇ ਵੇ ਆ।
ਫਿਰ ਪੈਰ ਵੱਜ ਵੱਜ ਗਾਹਾਂ ਲੰਘ ਜਾਣੇ।
ਤੇ ਲੋ ਜੀ, ਆਪਣਾ ਉੱਧਰ ਦਹੀਂ ਭੱਲੇ ਸ਼ੁਰੂ ਹੋ ਗਏ ਜੀ। ਆਪਣਾ ਦੁਪਹਿਰ ਦਾ ਲੰਗਰ ਹੁੰਦਾ ਜਿਹੜਾ ਦੁਪਹਿਰ 2 ਵਜੇ ਤੋਂ ਬਾਅਦ। ਤੇ ਸ਼ਾਮ ਨੂੰ ਕਈ ਵਾਰ ਆਪਾਂ ਮੈਗੀ ਬਣਾਈ ਆ, ਮੈਗੀ ਦਾ ਵੀ ਲੰਗਰ ਹੁੰਦਾ ਆਪਣਾ। ਪਿਛਲੀ ਵਾਰੀ ਗੋਲ ਗੱਪੇ ਸੀ ਤੇ ਐਤਕੀ ਆਪਣੇ ਦਹੀਂ ਭੱਲੇ ਸੀ।
ਪਹਿਲਾਂ ਹੀ ਹੋਇਆ ਹੈ।
ਬੋਲਦੇ ਹੀ ਆ ਜੀ, ਬਾਹਰ ਖੜ੍ਹ ਕੇ ਆਪਾਂ ਬੋਲਣਾ ਹੁੰਦਾ ਵਾ।
ਛਕ ਕੇ ਵੀਰੇ ਮਟਰ ਪਨੀਰ, ਗਰਮਾ ਗਰਮ ਪ੍ਰਸ਼ਾਦਾ।
ਮਟਰ ਪਨੀਰ ਵੀਰੇ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਜਾਇਓ ਜੀ। ਮਟਰ ਪਨੀਰ ਹੈ ਜੀ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਜੀ। ਤੇ ਲੋ ਜੀ, ਟਾਈਮ ਤਕਰੀਬਨ 12:15 ਹੋ ਗਏ। ਸਾਰੀ ਰਾਤ ਚੱਲਣੇ ਜੀ ਪਰੌਂਠੇ।
ਹਾਂ ਜੀ ਹਾਂ, ਉਹਦੇ ਪਰੌਂਠਾ ਤਾਂ।
ਤਰੀਕ ਅੱਜ 15 ਹੋ ਗਈ। 2:15 ਹੋ ਗਏ, ਤੜਕੇ ਦੇ 2:15 ਹੋ ਗਏ। ਤਰੀਕ ਅੱਜ 15 ਏ। ਹੋਲੇ ਮਹੱਲੇ ਦੀ ਸਭ ਨੂੰ ਮੁਬਾਰਕਾਂ ਭਾਈ। ਸਾਡਾ ਤਾਂ ਹੋਲਾ ਹੀ ਆ, ਹੋਲੀ ਤਾਂ ਕਾਹਦੀ ਸਾਡੀ। ਲੱਗੇ ਵੇ ਮੁੰਡੇ ਆਪਾਂ ਥੱਲ ਰਹੇ ਰੋਟੀਆਂ, ਰੋਟੀ ਵੀ ਕਹਿੰਦੇ ਪਰੌਂਠੇ ਆ, ਨਾਲ ਚਾਹ ਗਰਮਾ ਗਰਮ, ਸਾਰੀ ਰਾਤ ਚੱਲਦੀ ਆ। ਉਹ ਜੀ ਟਾਈਮ ਤਕਰੀਬਨ 2:30 ਵੱਜ ਗਏ। ਮੀਂਹ ਆ ਗਿਆ ਜੀ, ਤਾਂ ਕਰਕੇ ਥੋੜਾ ਜਿਹਾ ਲੰਗਰ ਬੰਦ ਕਰਨਾ ਪੈ ਗਿਆ।
ਬਾਬਾ ਇੱਧਰ ਇੱਧਰ, ਅੰਜਲ ਇੱਧਰ, ਮਿੰਟੂ ਵੀਰੇ ਇੱਧਰ।
ਆ ਗਿਆ ਵੀਰੇ, ਆ ਗਿਆ। ਅੰਜਲ ਵੀਰੇ, ਕਿਵੇਂ ਲੱਗਿਆ? ਕਰ ਸਕਦੇ ਹੋਰ 4-5 ਘੰਟੇ?
6 ਘੰਟੇ ਲਗਾਤਾਰ ਕਰ।
ਲਗਾਤਾਰ ਜਾਣੀ ਕਿ ਕਰ ਸਕਦੇ ਆ। ਬਾਬੇ ਨੇ ਰੋਕ ਨੇ, ਇੰਦਰ ਦੇਵਤਾ ਨੇ ਰੋਕਤੇ ਹੈ, ਇੰਦਰ ਦੇਵਤਾ ਨੇ ਰੋਕਤੇ, ਨਹੀਂ ਤਾਂ ਚੱਲਣਾ ਤਾਂ। ਹਾਂ, ਟਾਰਗੇਟ ਹੋਰ ਤਾਂ। ਚਲੋ ਕੋਈ ਨਹੀਂ, ਸਵੇਰੇ ਦਹੀਂ ਪਰੌਂਠਾ, ਗੋਲ ਗੱਪੇ। ਸਵੇਰੇ ਦਹੀਂ ਪਰੌਂਠਾ ਵੇ, ਗੋਲ ਗੱਪੇ, ਫਿਰ ਗਜਰੇਲਾ। ਠੀਕ। ਦਹੀਂ ਪਰੌਂਠਾ, ਠੰਡੀ ਲੱਸੀ ਆ ਜੀ, ਦਹੀਂ ਪਰੌਂਠਾ, ਗਰਮਾ ਗਰਮ ਪਰੌਂਠੇ ਛਕ ਕੇ ਜੀ, ਠੰਡੀ ਲੱਸੀ ਜੀ। ਦਹੀਂ ਪਰੌਂਠਾ ਛਕ ਕੇ ਜੀ, ਗਰਮਾ ਗਰਮ ਪਰੌਂਠੇ। ਦਹੀਂ ਪਰੌਂਠਾ ਛਕ ਕੇ ਜੀ, ਦਹੀਂ ਪਰੌਂਠਾ ਛਕ ਕੇ ਜੀ, ਗਰਮਾ ਗਰਮ ਪਰੌਂਠੇ। ਸਾਡੀ। ਚਲੋ ਜੀ, ਟਾਈਮ ਤਕਰੀਬਨ 12 ਵੱਜ ਗਏ। ਚਲੋ ਜੀ।
ਉਹ ਆ ਗਿਆ, ਉਹ ਕਹਿੰਦੇ ਕੀ ਫੜਦਾ ਆ ਗਿਆ, ਉਹ ਵੀ ਆ ਗਿਆ।
ਤੇ ਲਓ ਜੀ, ਆਪਾਂ ਹੁਣ ਮੱਥਾ ਟੇਕਣ ਆਏ। ਟਾਈਮ ਤਕਰੀਬਨ 3, 3:15 ਹੋ ਗਏ। ਆਪਾਂ ਨੇ ਟ੍ਰੇਨ ਜਾਣਾ ਜੀ ਸ਼ਾਮ ਨੂੰ 5 ਕੁ ਵਜੇ। 5, 5:30 ਆਈ ਸੀ ਟ੍ਰੇਨ ਤੇ ਆਪਾਂ ਮੀਆਂਪੁਰ ਉਤਰੇ ਸੀ।
ਗੱਲਾਂ ਬਾਤਾਂ ਨਹੀਂ ਸੁਣਦੇ। ਸਮਾਂ ਬਣਿਆ, ਕਹਿੰਦੇ ਭਾਈ ਸਾਹਿਬ ਭਾਈ ਤਾਰੂ ਸਿੰਘ ਨੂੰ ਮੁਗਲੀਆ ਸਲਤਨਤ ਜਿਹੜੀ ਫੌਜ ਸੀ ਫੜ ਕੇ ਲੈ ਗਈ, ਲਾਹੌਰ ਚਲੇ ਗਏ। ਮੇਰੇ ਉਸਤਾਦ ਸੱਚਖੰਡ ਵਾਸੀ ਗਿਆਨੀ ਦਇਆ ਸਿੰਘ ਜੀ ਦਿਲਬਰ ਸਾਹਿਬ ਕਿਹਾ ਕਰਦੇ ਸਨ, ਇਹ ਰਵਾਇਤ ਸੁਣੋ, ਜਦ ਈਸਵੀ ਸੰਨ 17
ਦੇਖ ਤਾਂ ਸਹੀ ਭੀੜ। ਭੈਣ ਤੋਂ ਉਰੇ ਬਚ ਗਿਆ, ਲੰਬੀ ਉਮਰ ਤੀ। ਉਹ ਰੋਕ ਰਿਹਾ ਦੱਸ। ਕਿਸਮਤ ਤੀ ਬਾਬੇ, ਕਿਸਮਤ ਤੀ ਉਹਦੀ, ਕਿਸਮਤ ਤੀ।
ਕਦੇ ਮਿੰਟੂ ਮੋਰਿੰਡਾ, ਖੈੜ, ਮੋਹਾਲੀ, ਫਿਰ ਮੋਰਿੰਡੇ ਦੇਖ ਲੈਂਦੇ ਆ।
ਤੇ ਲੋ ਜੀ, ਟਾਈਮ ਤਕਰੀਬਨ 6:30 ਹੋ ਗਏ, ਮੀਆਂਪੁਰ ਆ ਗਏ ਜੀ ਆਪਣਾ।
ਖਾਲੀ ਉਹ ਆਈ ਜੀ ਟ੍ਰੇਨ ਦੀ।